ਗਿਆ ਕਿ ਭੂਪਾ ਸ਼ਾਹ ਡੇਰੇ ਤੇ ਜਿਹੜੀ ਸੰਗਤ ਆਈ ਆ, ਬਾਬੇ ਤੇ ਬਹੁਤ ਗੰਭੀਰ ਇਲਜ਼ਾਮ ਲਗਾਏ ਉਹਨਾਂ ਦੀ ਫੈਮਿਲੀ ਨੇ। ਆਪਾਂ ਕੋਸ਼ਿਸ਼ ਕਰਦੇ ਹੈਗੇ ਆ, ਜਿਹੜੀ ਇੱਥੇ ਸੰਗਤ ਪਹੁੰਚਦੀ ਹੈਗੀ ਆ, ਸੋ ਉਹਨਾਂ ਨੂੰ ਪੁੱਛਦੇ ਹੈਗੇ ਆ ਕਿ ਉਹਨਾਂ ਦਾ ਕੀ ਕਹਿਣਾ ਹੈਗਾ ਆ। ਸੋ ਆਪਾਂ, ਹਾਂ, ਤੁਸੀਂ ਇੱਕ ਬਾਬਾ ਜੀ ਦਾ ਫੈਮਿਲੀ ਡਿਸਪਿਊਟ ਚੱਲਦਾ ਹੈਗਾ, ਹਨਾ?
ਹਾਂਜੀ।
ਸੋ ਇਹਨਾਂ ਦੀ ਵਾਈਫ ਨੇ ਇਲਜ਼ਾਮ ਲਗਾਏ ਆ ਕਿ ਬਾਬਾ ਜੀ ਦੇ ਕਰੈਕਟਰ ਤੇ ਗੱਲ ਉਂਗਲੀਆਂ ਚੱਕੀਆਂ, ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਤੁਸੀਂ ਕਿੰਨੇ ਕੁ ਚਿਰ ਤੋਂ ਇਸ ਡੇਰੇ ਤੇ ਆਉਂਦੇ ਆ?
ਅਸੀਂ ਬਾਬਾ ਜੀ ਇੱਥੇ 2 ਸਾਲ ਤੋਂ ਤਾਂ ਹੁਣ ਇੱਥੇ ਡੇਰੇ ਆਉਂਦੇ, ਪਹਿਲਾਂ ਬਾਬਾ ਜੀ ਨੂੰ 10-12 ਸਾਲ ਤੋਂ ਜਾਣਦੇ ਆ ਜਿੱਦਾਂ ਅਸੀਂ ਪਿੱਛੇ ਵੀ। ਇਹ ਗੱਲ ਬਹੁਤ ਬਿਲਕੁਲ ਗਲਤ ਕਹਿ ਰਹੇ ਆ ਉਹ ਬਾਬਾ ਜੀ ਦੇ ਕਰੈਕਟਰ ਬਾਰੇ। ਸਾਡੇ ਏਰੀਏ ਦੇ ਜਿੱਥੇ ਮਰਜ਼ੀ ਪੁੱਛ ਲੈਣ, ਆਹ ਕੰਮ ਅੱਜ ਤੇ ਬਾਬਾ ਜੀ ਨੇ ਕੀਤਾ ਨਹੀਂ ਗਾ ਜਿਹੜਾ ਕੰਮ ਉਹ ਕਹਿੰਦੇ ਆ, ਨਾ ਹੀ ਬਾਬਾ ਜੀ ਕਰ ਸਕਦੇ ਆ। ਇੰਨਾ ਕੁ ਸਾਨੂੰ ਪਤਾ ਆ, ਅਸੀਂ ਵੀ ਚਾਹੇ ਸਿੱਖੀ ਨੂੰ ਮੰਨਣੇ ਵਾਲੇ ਆ ਜਾਂ ਕੁਛ ਵੀ ਆ, ਪਰ ਬਾਬਾ ਜੀ ਇੱਦਾਂ ਗਲਤ ਨਹੀਂ ਕਰ ਸਕਦੇ।
ਤੁਸੀਂ ਦੇਖ ਸਕਦੇ ਹੋ, ਇਹ ਸੰਗਤ ਦੀ ਸਫਾਈ ਹੈਗੀ ਆ ਕਿ ਬੀਬੀ ਨੇ ਇਲਜ਼ਾਮ ਲਗਾਏ ਆ ਕਿ ਬਾਬੇ ਕੋਲ ਬੀਬੀਆਂ ਆਉਂਦੀਆਂ, ਸਾਫ਼ ਸ਼ਬਦਾਂ 'ਚ ਉਹਨਾਂ ਨੇ ਕਿਹਾ, ਮਤਲਬ ਕਰੈਕਟਰ ਤੇ ਉਂਗਲੀ ਉਠਾਈ ਆ। ਤੁਹਾਡੇ ਕੋਲੋਂ ਪੁੱਛਦੇ ਹਾਂ ਅਸੀਂ, ਤੁਹਾਡਾ ਕੀ ਕਹਿਣਾ ਜੀ?
ਅੱਜ ਤੋਂ 14-15 ਸਾਲ ਤੋਂ ਪਹਿਲਾਂ ਬਾਬਾ ਰਹਿ ਰਿਹਾ ਇੱਥੇ, ਕੋਈ ਇੱਦਾਂ ਦਾ ਕਰੈਕਟਰਲੈਸ ਨਹੀਂ ਹੈਗਾ ਬਾਬਾ। ਹਰ ਕੋਈ ਸੰਗਤ ਆਉਂਦੀ ਹੈ, ਹਰ ਇੱਕ ਨੂੰ ਚਾਹ ਪਾਣੀ, ਬੀਬੀਆਂ ਨੂੰ, ਭਾਈਆਂ ਨੂੰ, ਮਾਤਾਵਾਂ ਨੂੰ, ਬਜ਼ੁਰਗਾਂ ਨੂੰ ਚਾਹ ਪਾਣੀ ਦਿੰਦੇ ਆ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਇਹ ਤਾਂ ਜਿਹੜੇ ਗਲਤ ਬਿਆਨ ਜਿਹੜੇ ਦਿੰਦੇ ਆ, ਉਹ ਗਲਤ, ਉਹਦਾ ਪ੍ਰਭਾਵ ਜਿਹੜਾ ਪਾਉਂਦੇ ਆ, ਉਹ ਗਲਤ ਆ। ਬਾਬਾ ਸਾਡਾ ਬਿਲਕੁਲ ਸਹੀ ਆ, ਭਾਵੇਂ ਚੌਂ ਪਿੰਡਾਂ ਜਾ ਕੇ ਪਤਾ ਕਰ ਲਓ।
ਇਹਨਾਂ ਦਾ ਕਹਿਣਾ ਕਿ ਬਾਬੇ ਜੀ ਦਾ ਪ੍ਰਭਾਵ ਜਿਹੜਾ ਹੈਗਾ ਆ, ਉਹ ਸੰਗਤ ਦੇ ਵਿੱਚ ਬਹੁਤ ਵਧੀਆ ਹੈਗਾ ਹੈ। ਐਦਾਂ ਦਾ ਜਿਹੜਾ ਇਲਜ਼ਾਮ ਲਗਾਉਣਾ, ਸੰਗਤ ਕਹਿੰਦੀ ਹੈ ਕਿ ਸਰਾਸਰ ਗਲਤ ਆ, ਅਸੀਂ ਕਦੇ ਨਹੀਂ ਦੇਖਿਆ ਹੈਗਾ।
ਹਾਂਜੀ।
ਤੁਹਾਨੂੰ ਪਤਾ ਕਿ ਬਾਬਾ ਜੀ ਦਾ ਇੱਕ ਪਰਿਵਾਰਕ ਡਿਸਪਿਊਟ ਚੱਲਦਾ ਹੈ ਕਿ ਇਹਨਾਂ ਦੀ ਵਾਈਫ ਨੇ ਇਹਨਾਂ ਤੇ ਹਲਕੇ ਇਲਜ਼ਾਮ ਲਗਾਏ ਹੈਗੇ ਆ?
ਹਾਂਜੀ।
ਕੀ ਇਦਾਂ ਦੀ ਕੋਈ ਗੱਲਬਾਤ ਹੈਗੀ ਆ?
ਨਹੀਂ, ਹੁਣ ਡੇਰੇ ਤੇ ਤਾਂ ਜੀ ਸਾਰੇ ਇੱਥੇ ਬੁੜੀਆਂ ਆਉਂਦੀਆਂ, ਦੁੱਖ ਸੁੱਖ ਲਈ ਆਉਂਦੀਆਂ ਆ। ਹੁਣ ਸਾਰਾ ਕੋਈ ਮਾੜਾ ਤਾਂ ਨਹੀਂ ਹੋ ਸਕਦਾ, ਠੀਕ ਨੇ? ਬੁੜੀਆਂ ਹੁਣ ਆਉਂਦੀਆਂ, ਕੋਈ ਦੁੱਖ ਲਈ ਆਉਂਦੀਆਂ, ਬਾਬਾ ਕਿਸੇ ਸੱਦਣ ਤਾਂ ਜਾਂਦਾ ਨਹੀਂ, ਨਾ ਕਿਸੇ ਘਰ ਜਾਂਦਾ। ਹੁਣ ਇਲਜ਼ਾਮ ਲਾਉਣੇ ਤਾਂ ਗਲਤ ਗੱਲ ਹੈ ਨਾ, ਜਾਂ ਤਾਂ ਕੋਈ ਸਬੂਤ ਹੋਣਾ ਚਾਹੀਦਾ ਵੀ ਇਲਜ਼ਾਮ ਫਲਾਨਾ ਹੈ, ਜਨਾਨੀ ਆਹ ਜਾਂ ਉਹ ਆ, ਕੋਈ ਸਬੂਤ ਤਾਂ ਦੇਖਿਆ ਨਹੀਂ। ਇਹ ਤਾਂ ਜਨਾਨੀਆਂ ਤਾਂ ਆਉਂਦੀਆਂ, ਦੁੱਖ ਸੁੱਖ ਲਈ ਸਭ ਆਉਂਦੇ ਆ, ਜਿਹੜਾ ਦੁਖੀ ਉਹ ਆ ਜਾਂਦਾ।
ਕਹਿੰਦੇ ਹੁੰਦੇ, ਇਸ਼ਕ ਮੁਸ਼ਕ ਦੇ ਖੰਭ ਨਾ ਲੁਕਦੇ, ਲੁਕੇ ਨਾ ਚੋਰੀ ਯਾਰੀ। ਕਦੇ ਕੋਈ ਮਾੜੀ ਮੋਟੀ ਕਨਸੋ ਜਾਂ ਕਦੇ ਮੁਸ਼ਕ ਆਇਆ ਹੋਵੇ?
ਨਾ, ਕਦੇ ਸੁਣਿਆ ਨਹੀਂ।
ਤੁਹਾਡੀ ਦਾੜ੍ਹੀ ਚਿੱਟੀ ਹੈ, ਦੇਖ ਲਓ।
ਅੱਜ ਸੁਣਿਆ ਨਹੀਂ, ਨਹੀਂ ਸੁਣਿਆ, ਨਾ ਦੇਖਿਆ। ਦੇਖਿਆ ਹੋਵੇ ਜਾਂ ਸੁਣਿਆ ਹੋਵੇ ਜਾਂ ਪਤਾ ਹੋਵੇ, ਫਿਰ ਤੇ ਚੱਲ ਆਦਮੀ ਕਹਿ ਦੇ ਕੋਈ ਠੀਕ ਹੈ, ਬਾਬਾ ਗਲਤ ਆ, ਪਰ ਦੇਖਿਆ ਨਹੀਂ।
ਅਜੇ ਤੱਕ ਤਾਂ ਸਾਨੂੰ ਕੋਈ ਇਦਾਂ ਦਾ ਕਲੂ ਨਹੀਂ ਮਿਲਿਆ ਹੈਗਾ ਕਿ ਸੰਗਤ ਦੇ ਵਿੱਚ ਕਿਸੇ ਨੇ ਕਹਿ ਦਿੱਤਾ ਹੋਵੇ ਕਿ ਥੋੜ੍ਹਾ ਜਿਹਾ ਮੁਸ਼ਕ ਵੀ ਆਇਆ ਹੋਵੇ। ਇੱਕ ਮਾਤਾ ਜੀ ਹੈਗੇ ਆ, ਉਹ ਇੱਥੇ ਦਰਬਾਰ ਦੇ ਖੜ੍ਹੇ ਨੇ, ਮੱਥਾ ਟੇਕਣ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਉਹ ਕਹਿੰਦੀ ਕਿ ਬਾਬੇ ਕੋਲ ਸਿੱਧਾ ਗੱਲ ਕਰਦੇ, ਬੀਬੀਆਂ ਬਹੁਤ ਆਉਂਦੀਆਂ।
ਨਹੀਂ, ਦੇਖੋ ਜੀ, ਸਾਰੇ ਆਪੋ ਆਪਣੇ ਦੁੱਖ ਨੂੰ ਆਉਂਦੇ ਆ, ਬੀਬੀਆਂ ਵੀ ਆਉਂਦੀਆਂ, ਭੈਣਾਂ ਵੀ ਆਉਂਦੀਆਂ, ਮਾਵਾਂ ਵੀ ਆਉਂਦੀਆਂ ਆ। ਅਸੀਂ ਵੀ ਆਉਂਦੇ, ਬਹੁਤ ਚਿਰ ਤੋਂ ਆਉਂਦੇ ਆ, ਸਾਨੂੰ ਵੀ 8-10 ਸਾਲ ਹੋ ਚੱਲੇ ਆ।
ਅਸੀਂ ਤਾਂ ਬਾਬਾ ਜੀ ਦੇ ਵਿੱਚ ਇਹੋ ਜਿਹੀ ਕੋਈ ਗੱਲ, ਕੋਈ ਕਮੀ ਪੇਸ਼ੀ ਨਹੀਂ ਦੇਖੀ ਹੈਗੀ।
ਬਾਬਾ ਜੀ ਸੁਨੱਖੇ ਬੜੇ ਆ, ਉੱਦਾਂ ਕਦੇ ਕੋਈ ਮਾੜਾ ਮੋਟਾ ਮੁਸ਼ਕ ਆਇਆ ਹੋਵੇ?
ਨਹੀਂ, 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 ਬਿਲਕੁਲ ਵੀ ਨਹੀਂ। ਦਰਬਾਰ 'ਚ ਖੜ੍ਹੇ ਅਸੀਂ, ਮਾਲਕ ਨੂੰ ਜਾਨ ਦੇਣੀ ਆ। ਉਹਨਾਂ ਨੂੰ ਐਡਾ ਵੱਡਾ ਇਲਜ਼ਾਮ ਲਾਉਣ ਵਾਲਿਆਂ ਨੂੰ ਵੀ ਕੁਛ ਸੋਚਣਾ ਚਾਹੀਦਾ ਸੀ। ਹਾਂਜੀ, ਦੇਖੋ ਜੀ, ਫਿਰ ਵੀ ਉਹਨਾਂ ਦਾ ਪਰਿਵਾਰ ਆ, ਟੱਬਰ ਆ, ਹੈ ਨਾ, ਪਰ ਉਹਨਾਂ ਨੇ ਇੰਨਾ ਟਾਈਮ ਉਹਨੇ ਕੱਢਿਆ ਬੀਬੀ ਜੀ ਹੁਣੀ, ਪਰ ਇੱਦਾਂ ਨਹੀਂ, ਅਸੀਂ ਤਾਂ ਨਹੀਂ ਕਹਿ ਸਕਦੇ ਇਸ ਗੱਲ ਨੂੰ ਕਦੇ।
ਇਹ ਇੱਕ ਤੁਸੀਂ ਮਤਲਬ ਔਰਤ ਹੋਣ ਦੇ ਨਾਤੇ ਦੱਸ ਸਕਦੇ ਆ, ਬਹੁਤ ਸਾਰੇ ਕੇਸਾਂ ਦੇ ਵਿੱਚ ਬੀਬੀਆਂ ਨੂੰ ਹੀ ਕਿਉਂ ਦਿਖਾਈ ਦਿੰਦਾ ਕਿ ਮੇਰਾ ਬੰਦਾ ਗਲਤ ਆ? ਉਹਦੇ ਬਾਰੇ ਤੁਹਾਡਾ ਕੀ ਕਹਿਣਾ? ਇਹ ਪਬਲਿਕ ਲਈ ਸਵਾਲ ਆ।
ਇਹ ਸਾਡੀਆਂ ਜਿਹੜੀਆਂ ਨਜ਼ਰਾਂ ਇਹੀ ਗਲਤ ਆ, ਜਿਹੜਾ ਸਾਡਾ ਮਨ ਆ, ਇਹ ਨਹੀਂ ਚੰਗਾ ਹੈਗਾ, ਕਿਉਂਕਿ ਅਸੀਂ ਦੂਜੇ ਜਣੇ ਨੂੰ ਇੱਕਦਮ ਗਲਤ ਕਹਿ ਦਈਦਾ। ਆਪਣੇ ਆਪ ਨੂੰ ਦੇਖਣਾ ਚਾਹੀਦਾ ਵੀ ਅਸੀਂ ਕਿੱਦਾਂ ਦੀ ਹਸਤੀ ਮਹਾਨ ਆ, ਅਸੀਂ ਕਿਹੜੀ ਉਹਨੂੰ ਗੱਲ, ਕਿਹੜਾ ਸ਼ਬਦ ਕਹਿਣ ਲੱਗੇ ਆ। ਪਰ ਇਹ ਗਲਤ ਆ, ਬਿਲਕੁਲ ਗਲਤ ਆ।
ਸੋ ਅਜੇ ਤੱਕ ਤਾਂ ਸਾਨੂੰ ਕੋਈ ਕਲੂ ਨਹੀਂ ਮਿਲੀ, ਅਸੀਂ ਆਪਣੀ ਖੋਜ ਜਾਰੀ ਰੱਖਾਂਗੇ। ਬਾਬਾ ਜੀ ਦੀ ਡਿਸਪਿਊਟ ਦੀ ਆਪਾਂ ਗੱਲ ਕਰਦੇ ਹੈਗੇ ਆ। ਇੱਕ ਸ਼ਰਧਾਲੂ ਆ ਨਾ, ਇਹਨਾਂ ਨੂੰ ਮਾੜਾ ਜਿਹਾ ਪਰਦੇ ਨਾਲ ਪੁੱਛਣ ਦੀ ਕੋਸ਼ਿਸ਼ ਕਰਾਂਗੇ ਆਪਾਂ। ਸੋ ਬਾਬਾ ਜੀ ਦਾ ਇੱਕ ਫੈਮਿਲੀ ਮੈਟਰ ਚੱਲਦਾ ਹੈ ਨਾ?
ਜੀ।
ਉਹਦੇ ਇਲਜ਼ਾਮ ਲਗਾਏ ਆ, ਹੈ ਨਾ, ਕਿ ਬਾਬਾ ਜੀ ਦੇ ਕੋਲ ਲੜਕੀਆਂ ਬਹੁਤ ਆਉਂਦੀਆਂ, ਹੈ ਨਾ?
ਹਾਂਜੀ।
ਔਰਤਾਂ ਨਾਲ ਸੰਬੰਧ ਕਹਿੰਦੇ ਹਨ।
ਨਹੀਂ ਬਾਬਾ ਜੀ, ਨਹੀਂ ਜੀ, ਅਸੀਂ ਤਾਂ ਕਦੀ ਅੱਜ ਤੱਕ ਦੇਖਿਆ ਨਹੀਂ ਜੀ।
ਤੁਹਾਡਾ ਕੀ ਕਹਿਣਾ ਹੈਗਾ?
ਸਾਨੂੰ ਘੱਟੋ ਘੱਟ 4-5 ਮਹੀਨੇ ਹੋ ਗਏ ਡੇਰੇ ਤੇ ਆਉਂਦਿਆਂ ਨੂੰ। ਤੇ ਉਸ ਤੋਂ ਪਹਿਲਾਂ ਦੇ ਵੀ ਅਸੀਂ ਕਾਫੀ ਮਤਲਬ ਬਾਬਾ ਜੀ ਦੇ ਨਾਲ ਕਲੋਜ਼ ਰਹੇ ਹਾਂ। ਅੱਜ ਤੱਕ ਕਦੀ ਨਹੀਂ ਇਹਨਾਂ ਦੀ ਕਦੀ ਗੱਲ ਨਹੀਂ ਸੁਣੀ ਇੱਦਾਂ ਦੀ ਜੀ। ਅਸੀਂ ਇਸ ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਹਾਂ ਜੀ ਵੀ ਅਸੀਂ ਅੱਜ ਤੱਕ ਕੋਈ ਗੱਲ ਨਹੀਂ ਸੁਣੀ ਇੱਦਾਂ ਦੀ। ਨਹੀਂ ਤਾਂ ਪਤਾ ਤਾਂ ਲੱਗ ਹੀ ਜਾਂਦਾ ਜੀ।
ਦਰਬਾਰ ਤੇ ਖੜਾ।
ਨਹੀਂ, ਨਹੀਂ ਜੀ, ਆਪਾਂ ਹਾਜ਼ਰ ਨਾਜ਼ਰ ਹੋ ਕੇ ਬਾਬਾ ਜੀ ਨੂੰ ਇਹ ਗੱਲ ਜਾਣਦੇ ਹਾਂ, ਕਹਿੰਦੇ ਹਾਂ ਜੀ। ਮਤਲਬ ਇੱਦਾਂ ਦੇ ਬਾਬਾ ਜੀ ਦਾ ਨਹੀਂ ਹੈਗਾ ਜੀ, ਕਦੀ ਮੈਟਰ ਹੀ ਨਹੀਂ ਕਦੀ।
ਤੁਸੀਂ ਦੇਖ ਸਕਦੇ ਹੋ, ਅਸੀਂ ਪਰਦੇ ਨਾਲ ਪੁੱਛਿਆ ਹੈਗਾ। ਸੋ ਬਾਕੀ ਸਾਨੂੰ ਕੋਈ ਹੋਰ ਮਿਲਿਆ ਤਾਂ ਉਹਦੇ ਨਾਲ ਵੀ ਅਸੀਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਗੇਟ ਤੇ ਜਾ ਕੇ, ਗੇਟ ਵੱਲ ਨੂੰ ਜਾਂਦੇ ਹਾਂ ਕਿ ਸਾਨੂੰ ਕੋਈ ਸ਼ਾਇਦ ਸ਼ਰਧਾਲੂ ਮਿਲੇ, ਜਿਹਦੇ ਕੋਲੋਂ ਅਸੀਂ ਆਪਣੀ ਕੋਈ ਨਾ ਕੋਈ, ਕਹਿ ਸਕਦੇ ਹਾਂ ਕੋਈ ਗੱਲਬਾਤ ਕਢਾ ਸਕੀਏ ਕਿ ਡੇਰੇ ਦੇ ਵਿੱਚ ਕੀ ਹੁੰਦਾ, ਕੀ ਨਹੀਂ। ਵਾਈਫ ਨੇ ਇਹਨਾਂ ਦੀ ਨੇ ਇਲਜ਼ਾਮ ਲਗਾਏ ਹੈਗੇ ਆ। ਸੋ ਆਪਾਂ ਦੇਖਦੇ ਹੈਗੇ ਆ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ।
ਠੀਕ ਹੈ।
ਕਿਹੜੇ ਪਿੰਡੋਂ ਆਉਂਦੇ ਹੋ?
ਭਰੋਲੀ ਤੋਂ ਜੀ।
ਡੇਰੇ ਦਾ ਕੀ ਹਾਲ ਹੈ? ਕਿੰਨੇ ਕੁ ਸਾਲਾਂ ਤੋਂ ਆ ਰਹੇ ਹੋ ਤੁਸੀਂ?
ਡੇਰਾ ਜੀ, ਅਸੀਂ ਤਾਂ ਉਦੋਂ ਦੇ ਆਉਂਦੇ ਆ ਜੀ, ਜਦ ਡੇਰੇ ਕੁਛ ਵੀ ਨਹੀਂ ਸੀ, ਕੋਈ ਕਮਰਾ ਸੀਗਾ ਜੀ।
Okay, okay.
ਤੇ ਜਦ ਦੇ ਬਾਬਾ ਜੀ ਘੱਟੋ ਘੱਟ 9-10 ਸਾਲ ਹੋ ਗਏ ਜੀ, ਜਦ ਦੇ ਇਹ ਬਾਬਾ ਜੀ ਆਏ, ਜਦ ਦਾ ਹੀ ਸਾਰਾ ਕੁਛ ਬਣਿਆ ਜੀ। ਪਹਿਲਾਂ ਕੁਛ
ਇਹ ਆਪਾਂ ਛੱਡੀਏ, ਆਪਾਂ ਤੁਹਾਨੂੰ ਕਿਸ ਕਰਕੇ ਰੋਕਿਆ ਹੈਗਾ।
ਹਾਂਜੀ।
ਤੇ ਉਹ ਇੱਕ ਇਹਨਾਂ ਦੀ ਵਾਈਫ ਨਾਲ ਇੱਕ ਝਗੜਾ ਚੱਲਦਾ ਹੈ ਨਾ?
ਹਾਂਜੀ।
ਇਹਨਾਂ ਦੀ ਵਾਈਫ ਨੇ ਇਲਜ਼ਾਮ ਲਗਾਏ ਆ ਕਿ ਬਾਬੇ ਕੋਲ ਬੀਬੀਆਂ ਬਹੁਤ ਆਉਂਦੀਆਂ।
ਨਾ, ਗਲਤ ਗੱਲ ਹੈ ਜੀ, ਅਸੀਂ ਨਹੀਂ ਅੱਜ ਤੱਕ ਦੇਖਿਆ। ਸਾਨੂੰ 10 ਸਾਲ ਹੋ ਗਏ, ਅਸੀਂ ਕਦੇ ਕੋਈ ਇਦਾਂ ਦਾ ਗਲਤ ਕੰਮ ਦੇਖਿਆ ਹੀ ਨਹੀਂ ਜੀ, ਤੇ ਕਿੱਦਾਂ ਕਹਿ ਦਈਏ, ਕਦੇ ਵੀ ਨਹੀਂ ਦੇਖਿਆ ਜੀ।
ਕਦੇ ਕੋਈ ਮਾੜੀ ਮੋਟੀ
ਨਹੀਂ, ਕਦੇ ਕਦੇ ਵੀ ਨਹੀਂ। ਸਾਡੇ ਘਰ ਵੀ ਆਉਂਦੇ ਜਾਂਦੇ, ਨਹੀਂ, ਕਦੇ ਵੀ ਨਹੀਂ, ਹੈ ਹੀ ਨਹੀਂ ਇਦਾਂ ਦਾ ਮਸਲਾ।
ਤੁਹਾਡੇ ਫੈਮਿਲੀ ਇੱਥੇ ਆਉਂਦੇ ਆ?
ਬਿਲਕੁਲ, ਭੈਣ ਤੋਂ ਬਿਨਾਂ ਕਦੇ ਬੁਲਾਉਂਦੇ ਨਹੀਂ। ਭੈਣ ਜੀ, ਮਾਤਾ ਜੀ, ਭੈਣ ਜੀ, ਬਸ ਆਹ ਹੀ। ਕਦੇ ਚਾਹੇ ਛੋਟਾ ਵੱਡਾ, ਭੈਣ ਜੀ ਤੋਂ ਬਿਨਾਂ ਕਦੇ ਬੁਲਾਉਂਦੇ ਹੀ ਨਹੀਂ ਉਹ।
ਸੋ ਤੁਸੀਂ ਦੇਖ ਸਕਦੇ ਹੋ ਸ਼ਰਧਾਲੂ ਜਿਹੜੇ ਹੈਗੇ ਆ ਉਹਨਾਂ ਦੀ
ਸਾਨੂੰ ਝੂਠ ਬੋਲਣ ਦੀ ਥੋੜ੍ਹਾ ਲੋੜ ਹੈ ਜੀ ਡੇਰੇ ਤੇ ਆ ਕੇ ਅਸੀਂ ਕੱਲ੍ਹ ਝੂਠ ਬੋਲਣਾ, ਠੀਕ ਨਹੀਂ, ਪਾਪਾਂ ਭਾਗੀ ਬਣਾਂਗੇ। ਬਿਲਕੁਲ ਨਹੀਂ, ਅਸੀਂ ਨਹੀਂ ਇਦਾਂ ਦਾ ਕੁਝ ਵੀ ਦੇਖਿਆ ਜੀ ਕਦੇ, ਗਲਤ ਗੱਲ ਆ ਇਹ। ਬਾਕੀ ਇਹਨਾਂ ਦਾ ਪਤਾ ਨਹੀਂ ਜੋ ਹੋਇਆ ਉਹ ਇਹਨਾਂ ਨੂੰ ਪਤਾ, ਪਰ ਇਹ ਗੱਲ ਗਲਤ ਆ, ਕੋਈ ਇਦਾਂ ਦਾ ਗਲਤ ਕੰਮ ਨਹੀਂ ਹੈਗਾ ਇੱਥੇ ਜੀ।
ਮਤਲਬ ਇਹਨਾਂ ਦਾ ਝਗੜਾ ਅਲੱਗ ਆ।
ਹਾਂਜੀ, ਬਿਲਕੁਲ ਅਲੱਗ ਆ।
ਡੇਰੇ ਦਾ ਮਸਲਾ ਜਿਹੜਾ ਹੈਗਾ ਉਹ ਅਲੱਗ ਆ।
ਹਾਂਜੀ।
ਸੋ ਔਰਤਾਂ ਵਾਲੀ ਗੱਲ।
ਡੇਰੇ ਤੇ ਤਾਂ ਭਾਜੀ ਇਦਾਂ ਹਰ ਇੱਕ ਬੰਦਾ ਆਉਂਦਾ ਜਾਂਦਾ, ਇਹ ਤਾਂ ਗਲਤ ਗੱਲਾਂ ਜੇ ਕਿਸੇ ਨੂੰ ਐਵੇਂ ਸ਼ੱਕ ਦੀ ਨਿਗਾਹਾਂ ਨਾਲ ਦੇਖੀ ਜਾਵੇ। ਬਿਲਕੁਲ ਨਹੀਂ ਇਦਾਂ ਦੀ ਗੱਲ ਹੈਗੀ ਜੀ।
ਸੋ ਤੁਸੀਂ ਦੇਖ ਸਕਦੇ ਹੋ, ਫੈਸਲਾ ਸੰਗਤ ਨੇ ਕਰਨਾ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਤੁਹਾਡਾ ਆਪਣਾ ਵੀਰ ਕਾਲਾ ਕਟਾਰੀਆ।
ਠੀਕ ਹੈ ਜੀ।